ਨਵੇਂ ਲਾਗੂ ਕੀਤੇ ਗਏ ਅਮਰੀਕੀ ਟੈਰਿਫਾਂ ਨੂੰ ਹੱਲ ਕਰਨ ਤੇ ਕੇਂਦਰਿਤ ਬਜਟ ਦੇ ਵਿਚਕਾਰ BC ਸਰਕਾਰ ਨੇ ਨਿਆਂ ਤੇ ਜਨਤਕ ਸੁਰੱਖਿਆ ਪ੍ਰੋਗਰਾਮਾਂ ਦੇ ਲਈ 3 ਸਾਲਾਂ ਦੇ ਵਿੱਚ ਡਾਲਰ 235 ਮਿਲੀਅਨ ਦੇ ਨਵੇਂ ਨਿਵੇਸ਼ ਦਾ ਐਲਾਨ ਵੀ ਕੀਤਾ। ਬਜਟ ਦੇ ਵਿੱਚ ਕਮਿਊਨਿਟੀ ਸੁਰੱਖਿਆ ਪ੍ਰੋਗਰਾਮਾਂ ਦੇ ਲਈ ਡਾਲਰ 67 ਮਿਲੀਅਨ ਰੱਖੇ ਗਏ ਨੇ, ਜਿਸ ਦੇ ਵਿੱਚ ਇੱਕ pilot project Community Safety and Targeted Enforcement Program ਵੀ ਸ਼ਾਮਿਲ ਹੈ, ਜਿਸ ਦਾ ਉਦੇਸ਼ ਡਕੈਤੀ, ਦੁਕਾਨਦਾਰੀ ਤੇ ਜਾਇਦਾਦ ਦੇ ਅਪਰਾਧਾਂ ਨੂੰ ਹੱਲ ਕਰਨਾ ਹੈ। ਜਸਟਿਸ ਇੰਸਟੀਚਿਊਟ ਆਫ BC ਨੂੰ ਪੁਲਿਸ ਅਕੈਡਮੀ ਦੀ ਸਿਖਲਾਈ ਸਮਰੱਥਾ ਨੂੰ 192 ਤੋਂ ਵਧਾ ਕੇ 288 ਅਧਿਕਾਰੀਆਂ ਦੇ ਪ੍ਰਤੀ ਸਾਲ ਲਈ ਵਧਾਇਆ ਗਿਆ ਫੰਡਿੰਗ ਪ੍ਰਾਪਤ ਹੋਵੇਗੀ। 24 ਮਿਲੀਅਨ ਡਾਲਰ ਦੀ ਨਵੀਂ ਫੰਡਿੰਗ BC supreme court ਦੀ ਸਮਰੱਥਾ ਵਧਾਉਣ, ਵੈਨਕੂਵਰ ਪ੍ਰੋਵਿੰਸ਼ੀਅਲ ਕੋਰਟ ਵਿਖੇ ਸੁਰੱਖਿਆ ਵਧਾਉਣ ਤੇ ਸੂਬੇ ਭਰ ਦੇ ਸਾਰੇ ਭਾਈਚਾਰਿਆਂ ਵਿੱਚ ਜ਼ਮਾਨਤ ਦੀਆਂ ਸੁਣਵਾਈਆਂ ਕਰਨ ਦੀ ਆਗਿਆ ਦੇਣ ਦੇ ਲਈ ਵੀ ਵਰਚੁਅਲ ਜ਼ਮਾਨਤ ਦਾ ਵਿਸਤਾਰ ਕਰਨ ਵੱਲ ਜਾਵੇਗੀ। 3 ਸਾਲਾਂ ਦੇ ਵਿੱਚ ਡਾਲਰ 67 ਮਿਲੀਅਨ ਕਮਿਊਨਿਟੀ ਸੁਰੱਖਿਆ ਪਹਿਲਕਦਮੀਆਂ ਲਈ ਜਾਣਗੇ, ਜਿਸ ਦੇ ਵਿੱਚ Repeat Violent Offending Intervention Initiative and the Special Investigation and Targeted Enforcement Program ਸ਼ਾਮਿਲ ਹੈ। ਇਹ ਦੋਵੇਂ ਪ੍ਰੋਗਰਾਮ 2023 ਦੇ ਵਿੱਚ ਪੇਸ਼ ਕੀਤੇ ਗਏ ਨੇ ਤੇ ਹਿੰਸਕ ਅਪਰਾਧੀਆਂ ਦੇ ਨਾਲ ਨਜਿੱਠਣ ਤੇ ਲੋੜ ਅਨੁਸਾਰ ਇਲਾਜ ਤੱਕ ਪਹੁੰਚ ਪ੍ਰਦਾਨ ਕਰਨ ਦੇ ਲਈ ਪੁਲਿਸ, ਵਕੀਲਾਂ ਤੇ ਪ੍ਰੋਬੇਸ਼ਨ ਅਫਸਰਾਂ ਦੀਆਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਟੀਮਾਂ ਦਾ ਸਮਰਥਨ ਕਰਦੇ ਨੇ। ਕੁੱਲ ਡਾਲਰ 104 ਮਿਲੀਅਨ ਪ੍ਰੋਵਿੰਸ਼ੀਅਲ RCMP ਦੇ ਲਈ ਗੱਲਬਾਤ ਕੀਤੇ ਗਏ ਤਨਖਾਹ ਵਾਧੇ, ਫਰਸਟ ਨੇਸ਼ਨਜ਼ ਅਤੇ ਇਨੂਇਟ ਪੁਲਿਸਿੰਗ ਪ੍ਰੋਗਰਾਮ ਦੇ ਲਈ ਫੰਡਿੰਗ ਅਤੇ ਫਰੰਟਲਾਈਨ ਪੁਲਿਸ ਅਧਿਕਾਰੀਆਂ ਦੇ ਲਈ ਹੋਰ ਬਾਡੀ ਵਾਰਨ ਵਾਲੇ ਕੈਮਰਿਆਂ ਵੱਲ ਜਾਣਗੇ। ਇਸ ਤੋਂ ਇਲਾਵਾ ਸਰਕਾਰ ਦਾ ਕਹਿਣਾ ਹੈ ਕਿ ਪੀੜਤਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਗਵਾਹਾਂ ਦੀ ਸਹਾਇਤਾ ਦੇ ਲਈ 15 ਮਿਲੀਅਨ ਡਾਲਰ ਦੀ ਨਵੀਂ ਫੰਡਿੰਗ ਵੀ ਹੈ। ਬੇਘਰਿਆਂ ਦੇ ਹੱਲ ਲਈ 90 ਮਿਲੀਅਨ ਡਾਲਰ ਦਾ ਜਿਹੜਾ ਉਹ ਬਜਟ ਰੱਖਿਆ ਗਿਆ ਤੇ ਬਜਟ ਦੇ ਵਿੱਚ ਬੇਘਰਿਆਂ ਨੂੰ ਹੱਲ ਕਰਨ ਦੇ ਲਈ 3 ਸਾਲਾਂ ਦੇ ਵਿੱਚ ਡਾਲਰ 90 ਮਿਲੀਅਨ ਸ਼ਾਮਿਲ ਹੈ। ਦੋ ਪ੍ਰੋਗਰਾਮਾਂ, ਹੋਮਲੈਸ ਜਿਹੜੇ ਐਨਕੈਂਪਮੈਂਟ ਐਕਸ਼ਨ ਰਿਸਪੌਂਸ ਟੀਮ ਅਤੇ Homeless Encampment Action Response Temporary Housing ਨੂੰ ਨਵੇਂ ਭਾਈਚਾਰਿਆਂ ਦੇ ਵਿੱਚ ਫੈਲਾਉਣਾ ਵੀ ਜਾਰੀ ਹੈ। ਪ੍ਰੋਗਰਾਮਾਂ ਦੇ ਵਿੱਚ ਸਥਾਨਕ ਸਰਕਾਰਾਂ ਤੇ ਫਰਸਟ ਨੇਸ਼ਨਜ਼, ਸਿਹਤ ਸੰਭਾਲ ਪ੍ਰੋਵਾਈਡਰ ਅਤੇ ਗੈਰ ਮੁਨਾਫਾ ਸੰਗਠਨਾਂ ਨੂੰ ਨਵੇਂ ਆਸਰਾ ਅਤੇ ਰਿਹਾਇਸ਼ੀ ਵਿਕਲਪਾਂ ਸਮੇਤ ਸਹਾਇਤਾ ਪ੍ਰਦਾਨ ਕਰਨ ਲਈ ਜੋੜਨਾ ਵੀ ਸ਼ਾਮਿਲ ਹੈ। ਮੌਜੂਦਾ ਸਮੇਂ ਵਿੱਚ ਵੈਨਕੂਵਰ, ਵਿਕਟੋਰੀਆ, ਐਬਸਫੋਰਡ, ਕੈਂਪਬਲ ਰਿਵਰ, ਚਿਲੀਵੈਕ, ਡੰਕਨ, ਕੈਮਲੂਪਸ, ਕਲੋਨਾ, ਨਨਾਇਮੋ ਤੇ ਪ੍ਰਿੰਸ ਜਾਰਜ ਸਮੇਤ ਪੂਰੇ BC ਦੇ ਵਿੱਚ 611 ਅਸਥਾਈ ਸਹਾਇਕ ਘਰ ਜਾਂ ਆਸਰਾ ਬਿਸਤਰੇ ਨੇ। ਨਵੀਂ ਫੰਡਿੰਗ ਇਹਨਾਂ ਦੇ ਵਿੱਚੋਂ ਸੈਂਕੜੇ ਹੋਰ ਯੂਨਿਟ ਦੇ ਵੱਲ ਜਾਵੇਗੀ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਜਿਹੜੀ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੈਨੇਡਾ ਦੇ ਉਤਪਾਦਾਂ ਦੇ ਵਜੋਂ ਗਲਤ ਲੇਬਲ ਵਾਲੀਆਂ ਚੀਜ਼ਾਂ ਜਾਂ ਉਹਨਾਂ ਦੇ ਮੂਲ ਦੇਸ਼ ਬਾਰੇ ਜਾਣਕਾਰੀ ਗਾਇਬ ਹੋਣ ਬਾਰੇ ਸ਼ਿਕਾਇਤਾਂ ਦੇ ਵਿੱਚ ਵਾਧਾ ਦੇਖਿਆ ਹੈ। ਭੋਜਨ ਉਤਪਾਦਾਂ ਤੇ ਲੇਬਲਿੰਗ ਮਾਪਦੰਡਾਂ ਨੂੰ ਲਾਗੂ ਕਰਨ ਵਾਲੀ ਸੰਘੀ ਸੰਸਥਾ ਦਾ ਕਹਿਣਾ ਹੈ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਸ਼ਿਕਾਇਤਾਂ ਦੀ ਭਰਮਾਰ ਆਈ ਹੈ, ਜਦੋਂ ਕੈਨੇਡੀਅਨ ਅਮਰੀਕਾ ਤੋਂ ਖਤਰੇ ਵਾਲੇ ਟੈਰਿਫਾਂ ਤੋਂ ਬਚਣ ਲਈ ਸਥਾਨਕ ਕਾਰੋਬਾਰਾਂ ਦਾ ਸਮਰਥਨ ਵੱਧ ਤੋਂ ਵੱਧ ਕਰ ਰਹੇ ਨੇ। CFIA ਅਜੇ ਵੀ ਸ਼ਿਕਾਇਤਾਂ ਦੀ ਸਮੀਖਿਆ ਕਰ ਰਹੀ ਹੈ, ਪਰ ਕਹਿੰਦੇ ਹੈ ਕਿ ਇਹ ਦੱਸਣਾ ਬਹੁਤ ਜਲਦਬਾਜ਼ੀ ਹੋਵੇਗਾ ਕਿ ਕੀ ਪਾਲਣਾ ਨਹੀਂ ਹੋਈ ਹੈ। ਇਸ ਨੂੰ ਨਿਰਮਾਤਾਵਾਂ ਵੱਲੋਂ ਆਪਣੇ ਉਤਪਾਦਾਂ ਨੂੰ ਕੈਨੇਡਾ ਦੇ ਵਿੱਚ ਬਣੇ ਰਹਿਣ ਵਜੋਂ ਗਲਤ ਲੇਬਲ ਲਗਾਉਣ ਜਾਂ ਗਲਤ ਦਾਅਵਾ ਕਰਨ ਬਾਰੇ ਕੋਈ ਸ਼ਿਕਾਇਤ ਨਹੀਂ ਮਿਲੀ ਹੈ ਕਿ ਉਹ 100% ਕੈਨੇਡੀਅਨ ਨੇ।
ਕੈਨੇਡਾ ਦੇ ਉਤਪਾਦ ਦਾ ਲੇਬਲ ਦਰਸਾਉਂਦਾ ਹੈ ਕਿ ਉਤਪਾਦ ਬਣਾਉਣ ਦੇ ਲਈ ਵਰਤਿਆ ਜਾਣ ਵਾਲਾ ਸਾਰਾ ਜਾਂ ਲਗਭਗ ਸਾਰਾ ਭੋਜਨ, ਪ੍ਰੋਸੈਸਿੰਗ ਅਤੇ ਲੇਬਰ ਕੈਨੇਡੀਅਨ ਹੈ ਤੇ ਕੈਨੇਡਾ ਦੇ ਵਿੱਚ ਬਣਿਆ ਲੇਬਲ ਸਿਰਫ ਉਦੋਂ ਹੀ ਚੀਜ਼ਾਂ ਤੇ ਲਾਗੂ ਕੀਤਾ ਜਾ ਸਕਦਾ ਹੈ ਜਦੋਂ ਉਤਪਾਦ ਦਾ ਆਖਰੀ ਮਹੱਤਵਪੂਰਨ ਰੂਪਾਂਤਰਣ ਕੈਨੇਡਾ ਦੇ ਵਿੱਚ ਹੋਇਆ ਹੋਵੇ। ਜਿਵੇਂ ਕਿ ਜਦੋਂ ਆਯਾਤ ਕੀਤੀਆਂ ਸਮੱਗਰੀਆਂ ਨੂੰ ਕੈਨੇਡਾ ਦੇ ਵਿੱਚ ਇੱਕ ਵਸਤੂ ਦੇ ਵਿੱਚ ਬਦਲਿਆ ਜਾਂਦਾ ਹੈ, ਤਾਂ 100% ਕੈਨੇਡੀਅਨ ਦਾਅਵੇ ਦਾ ਮਤਲਬ ਹੈ ਕਿ ਇੱਕ ਵਸਤੂ ਦੇ ਵਿੱਚ ਪੂਰੀ ਤਰ੍ਹਾਂ ਕੈਨੇਡੀਅਨ ਸਮੱਗਰੀ, ਪ੍ਰੋਸੈਸਿੰਗ ਤੇ ਲੇਬਰ ਵੀ ਹੋਣੀ ਚਾਹੀਦੀ ਹੈ।